ਕੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ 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 ਜੈ। ਪਿਆਰੇ ਹਰ ਸੰਗਤ ਜੀ, ਬਾਈ ਨੰਬਰ ਗ੍ਰੰਥ ਪ੍ਰਕਾਸ਼ ਹੈ, ਜਿਹੜੀ ਲਿਖਤ ਪੜ੍ਹਨ ਜਾ ਰਹੇ ਹਾਂ। ਗਿਆਰਾਂ ਹਾੜ ਸ਼ਹਿਨਸ਼ਾਹੀ ਸੰਮਤ ਛੇ, ਹਰ ਭਗਤ ਦਵਾਰ ਜੇਠੂਵਾਲ। ਅਵਤਾਰ ਕਹਿਣ ਅਸੀਂ ਰਹਿ ਵਿੱਚ ਪੈ, ਹੁਕਮ ਭਵਰੀ ਵਿੱਚ ਪਵਾਈਆ। ਨਾਮ ਸੰਦੇਸ਼ਾ ਆਏ ਕੈ, ਤੁਰ ਫਰਮਾਣਾ ਇੱਕ ਦਰੜਾਈਆ। ਅੰਤਮ ਸਾਨੂੰ ਕਰਕੇ ਲੈ, ਨਾਮ ਨਿਸ਼ਾਨ ਦਿੱਤਾ ਮੋਟਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ, ਸੱਚ ਆਪਣਾ ਹੁਕਮ ਵਰਤਾਈਆ। ਅਵਤਾਰ ਕਹਿਣ ਅਸੀਂ ਰਹੇ ਡਰਦੇ, ਸਿਰ ਸਕਿਆ ਨਾ ਕੋਈ ਉਠਾਈਆ। ਨਾਮ ਨਿਧਾਨ ਰਹੇ ਪੜਦੇ, ਤੁਰ ਫਰਮਾਨ ਅਗੰਮ ਅਸਾਈਆ। ਲੋਕ ਮਾਤ ਭਾਣਾ ਰਹੇ ਜਰਦੇ, ਸਿਰ ਸਕਿਆ ਨਾ ਕੋਈ ਉਠਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ ਸੱਚ ਦਾ ਮਾਲਕ ਵੱਡ ਵਡਿਆਈਆ।
ਅਵਤਾਰ ਕਹਿਣ ਅਸੀਂ ਰਹੇ ਵਿੱਚ ਭਉ, ਪੈ ਵਿੱਚ ਸੀਸ ਨਵਾਈਆ। ਜਗਤ ਨਾਮ ਦਾ ਦੇ ਕੇ ਗਉ, ਲਾਲਚ ਸਿਫਤਾਂ ਵਿੱਚ ਸਮਝਾਈਆ। ਸੰਦੇਸ਼ਾ ਦੇ ਕੇ ਆਪਣਾ ਨਾਉ, ਲੋਕ ਮਾਤ ਦਿੱਤਾ ਦਰੜਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ, ਸੱਚ ਦਾ ਹੁਕਮ ਏਕ ਸੁਣਾਈਆ। ਗੁਰੂ ਕਹਿਣ ਅਸੀਂ ਸੁਣਦੇ ਰਹੇ ਸੰਦੇਸ਼, ਸੰਧਿਆ ਪ੍ਰਭਾਤੀ ਵੰਡ ਨਾ ਕੋਈ ਵੰਡਾਈਆ। ਲਿਖਦੇ ਰਹੇ ਲੇਖ, ਸਿਫਤ ਸਿਫਤਾਂ ਵਿੱਚ ਸਲਾਈਆ। ਕਰਦੇ ਰਹੇ ਅੰਦੇਸ਼, ਨਿਉ ਨਿਉ ਸੀਸ ਝੁਕਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਦੀ ਕਰਨੀ ਕਾਰ ਕਮਾਈਆ। ਗੁਰੂ ਕਹਿਣ ਅਸੀਂ ਸੁਣਦੇ ਰਹੇ ਖਬਰ, ਫਰਮਾਣਾ ਅਗੰਮ ਅਸਾਈਆ। ਕਰਦੇ ਰਹੇ ਸਬਰ, ਸਤ ਸੰਤੋਖ ਵਿੱਚ ਵਡਿਆਈਆ। ਭਾਣਾ ਮੰਨਦੇ ਰਹੇ ਜਬਰ, ਸਿਰ ਸਕਿਆ ਨਾ ਕੋਈ ਉਠਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਦਾ ਖੇਲ ਇੱਕ ਕਰਾਈਆ। ਗੁਰੂ ਕਹਿਣ ਅਸੀਂ ਸੁਣਦੇ ਰਹੇ ਸ਼ਬਦੀ ਬਾਤ, ਬਾਤ ਨ ਧਿਆਨ ਲਗਾਈਆ। ਖੇਲ ਵੇਖਦੇ ਰਹੇ ਕਮਲਾ ਪਾਤ, ਪਤ ਪਰਮੇਸ਼ਵਰ ਕੀ ਹੁਕਮ ਵਰਤਾਈਆ। ਸਿਫਤ ਸਲਾਈ ਗਾਉਂਦੇ ਰਹੇ ਗਾਥ, ਪੜ ਪੜ ਰਾਗ ਲਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਦਾ ਰੰਗ ਏਕ ਰੰਗਾਈਆ।
ਭਗਤ ਕਹਿਣ ਭਗਵਨ ਤਕਿਆ ਧੁਰ ਦਾ ਬਾਪ। ਭਗਤ ਕਹਿਣ ਭਗਵਨ ਤਕਿਆ ਧੁਰ ਦਾ ਬਾਪ। ਪਿਤਾ ਪੁਰਖ ਕਾ ਲੇਖਵਾਈਆ। ਨਿਰਗੁਣ ਨਿਰਗੁਣ ਬਣ ਕੇ ਸੱਜਣ ਸਾਕ। ਨਾਤਾ ਆਤਮਾ ਪਰਮਾਤਮਾ ਜੋੜ ਜੜਾਈਆ। ਸੋਹੰਗ ਸ਼ਬਦ ਦੇ ਕੇ ਗਾਥ। ਪਾਰ ਬ੍ਰਹਮ ਬ੍ਰਹਮ ਮੇਲਾ ਮੇਲੇ ਸਹਿਜ ਸਵਾਈਆ। ਗਾਣਾ ਲੈਣਾ ਫੇਰ ਸੁਣਿਓ। ਭਗਤ ਕਹਿਣ ਭਗਵਨ ਤਕਿਆ ਧੁਰ ਦਾ ਬਾਪ। ਪਿਤਾ ਪੁਰਖ ਕਾ ਲੇਖਵਾਈਆ। ਨਿਰਗੁਣ ਨਿਰਗੁਣ ਬਣ ਕੇ ਸੱਜਣ ਸਾਕ। ਨਾਤਾ ਆਤਮਾ ਪਰਮਾਤਮਾ ਜੋੜ ਜੜਾਈਆ। ਸੋਹੰਗ ਸ਼ਬਦ ਦੇ ਕੇ ਗਾਥ। ਪਾਰ ਬ੍ਰਹਮ ਬ੍ਰਹਮ ਮੇਲਾ ਮੇਲੇ ਸਹਿਜ ਸਵਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ। ਕਰੇ ਖੇਲ ਸਾਚਾ ਹਰ ਸੱਚ ਦਾ ਨਾਮ ਏਕ ਦਰਸਾਈਆ। ਭਗਤ ਕਹਿਣ ਪ੍ਰਭ ਭਗਤੀ ਦੇਵੇ ਜੋਗ। ਜੁਗਤੀ ਆਪਣੇ ਹੱਥ ਰਖਾਈਆ। ਨਿਰਗੁਣ ਧਾਰ ਕਰ ਸੰਜੋਗ। ਮੇਲਾ ਮੇਲੇ ਸਹਿਜ ਸਵਾਈਆ। ਦਰਸ਼ਨ ਦੇ ਅਮੋਘ। ਅਗੰਮ ਆਪਣਾ ਪਰਦਾ ਲਾਹੀਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ। ਸਭ ਕੱਟਣ ਹਾਰਾ ਹਉਮੈ ਰੋਗ। ਹੰਗ ਬ੍ਰਹਮ ਪਰਦਾ ਲੈ ਚੁਕਾਈਆ। ਭਗਤ ਕਹਿਣ ਪ੍ਰਭ ਆਦਿ ਮੀਤ ਮੁਰਾਰਾ। ਭਗਤ ਕਹਿਣ ਪ੍ਰਭ ਆਦਿ ਮੀਤ ਮੁਰਾਰਾ। ਅੰਤ ਸੰਗ ਰਖਾਈਆ। ਨਿਰਗੁਣ ਨੂਰ ਜੋਤ ਉਜਿਆਰਾ। ਸਰਗੁਣ ਤਤ ਦੈ ਵਡਿਆਈਆ। ਕਲ ਕਲਕੀ ਲੈ ਅਵਤਾਰਾ।
ਕਲ ਕਲਕੀ ਲੈ ਅਵਤਾਰਾ, ਖੇਲ ਖੇਲੇ ਬੇਪਰਵਾਹੀਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਕਰੇ ਖੇਲ ਸਾਚਾ ਹਰ, Nehklank ਨਰੈਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਭਗਵਨ ਹੋ ਕੇ ਭਗਤ ਨੇ ਆਪਣਾ ਰੰਗ ਚੜਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਕਰੇ ਖੇਲ ਸਾਚਾ ਹਰ, Nehklank ਨਰੈਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਭਗਵਨ ਹੋ ਕੇ ਭਗਤ ਨੇ ਆਪਣਾ ਰੰਗ ਚੜਾਈਆ। ਆਓ ਪਿਆਰੀ ਹਰ ਸੰਗਤ ਜੀ, ਭਗਤ ਭਗਵਾਨ ਦਾ ਸਿਫਤੀ ਢੋਲਾ ਅਗੰਮਾ ਫਰਮਾਨ ਸੁਣਾਈਏ, ਸੁਣੀਏ ਤੇ ਸਾਂਝਾ ਕਰੀਏ।